ਗੁਰੂ ਗੋਬਿੰਦ ਸਿੰਘ ਜੀ ਦਾ ਸਾਢੇ ਤਿੰਨ ਸਾਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਜਿਸ ਵਿੱਚ ਬਿਹਾਰ ਸਰਕਾਰ ਵੱਲੋਂ ਵਿਸ਼ੇਸ਼ ਤਿਆਰੀਆਂ ਕੀਤੀਆਂ ਗਈਆਂ, ਜਿਸ ਕੰਗਨ ਘਾਟ ਤੋਂ ਲੈ ਕੇ ਗਊ ਘਾਟ ਅਤੇ ਗਾਂਧੀ ਮੈਦਾਨ ਤੱਕ ਸੰਗਤਾਂ ਨੂੰ ਬੜੇ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਜਿਹੜਾ ਦਰਸ਼ਨ ਕਰਵਾ ਰਹੇ ਨੇ। ਹੁਣ ਅਸੀਂ ਕੰਗਨ ਘਾਟ ਤੋਂ ਗਊ ਘਾਟ ਜਾ ਰਹੇ ਹਾਂ, ਜਿਸ ਵਿੱਚ ਦੇਖਣ ਆਇਆ ਹੈ ਦੇਖਣ ਵਿੱਚ ਆਇਆ ਹੈ ਕਿ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ ਹੈ। ਕੰਗਨ ਘਾਟ ਤੋਂ ਲੈ ਕੇ ਗਊ ਘਾਟ ਤੱਕ ਛੇ ਕਿਲੋਮੀਟਰ ਦਾ ਸਫ਼ਰ ਜੋ ਇੰਜੀਨੀਅਰਾਂ ਦੁਆਰਾ ਦੱਸਿਆ ਗਿਆ ਹੈ।
ਉੱਥੋਂ ਲੱਭਦੇ ਲੱਭਦੇ ਆਖਣ ਮਹਾਰਾਜ ਦੇ ਪੈਰ ਲੱਭਣੇ, ਮਹਾਰਾਜ ਦੇ ਪੈਰ। ਅਸੀਂ ਤੇ ਕਾਫੀ ਦੂਰ ਗਾਂਹ ਚੱਲ ਗਏ, ਬੜੀ ਦੂਰ। ਗਾੜੀ ਕਹਿੰਦੇ ਬਾਰਡਰ ਜੋ ਮੋੜਿਆ ਮੋੜਿਆ ਉਹ ਗਾੜੀ ਪਾਕਿਸਤਾਨੀਆਂ ਦੀ ਹੱਦ ਵੀ ਜਦੋਂ ਮੋੜਿਆ ਉਹ ਵੀ ਟੱਪ ਗਏ। ਅਸੀਂ ਤੇ ਉਹ ਹੱਦ ਟੱਪ ਗਏ ਹਾਂ ਗਾੜੀ।
ਉਹ ਉਹ ਹਾਥੀ ਆ ਗਿਆ, ਉਹ ਗੱਲ ਬਣੀ ਜਿਹੜੀ ਉਹ ਉਹ ਹਾਥੀ ਉਹ ਦੱਸਣ ਦੀ ਜਿਹੜੀ
ਗਾੜੀ ਅਸੀਂ ਟੱਪ ਗਏ। ਜਦੋਂ ਮੁੜ ਕੇ ਨਾ ਸਾਨੂੰ ਵਾਪਸ
ਹਾਂ, ਹਾਥੀ ਆ, ਉਹ ਹਾਥੀ, ਉਹ ਰੇਤਾ ਹੀ ਆ, ਉਹ ਕੀ ਆ, ਉਹ ਰੇਤਾ ਹੀ ਆ। ਅਗਲੇ ਬੰਨੇ ਉਹਨਾਂ ਦੀ ਹੱਥ ਨਾ ਦਿੱਤਾ। ਪਾਕਿਸਤਾਨ ਪਾਕਿਸਤਾਨ ਆਪਣੇ ਘੇਰੇ ਘੇਰੇ। ਚਲੋ ਓਏ, ਆਜੋ, ਚਲੋ ਚਲੋ ਵੀ ਹੁਣ ਚੱਲੀਏ।
ਉਹ ਨਹੀਂ, ਉਹ ਹੀ ਨਹੀਂ ਜਹਾਜ਼ ਸਮੁੰਦਰੀ ਜਹਾਜ਼ ਉਹ।
ਲੱਗਦਾ ਸੇਫਟੀ ਵਾ।
ਜਿਹੜੇ ਇੱਥੇ ਇਹਨਾਂ ਤੋਂ
ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ। जहाज से सावधानी पूर्वक उतरेंगे, सिर्फ गेट से उतरेंगे।
पैर न फिसले, सावधानी से एक एक करके जाएंगे। सामने से जो खड़े हैं संगत बंधु, हमारे सामने जो संगत बंधु खड़े हैं ऊपर में, कृपया हट जाएं, सामने से हट जाएं, सामने वाले हट जाएं, सामने वाले हट जाएं।
ਜੀ ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਫਿਰੋਜ਼ਪੁਰ ਪੰਜਾਬ ਤੋਂ ਆਏ ਆ ਜੀ।
ਠੀਕ
ਇਹ ਗਊ ਘਾਟ ਤੋਂ ਅਸੀਂ ਕੰਗਣ ਘਾਟ ਤੇ ਪਹੁੰਚੇ ਹਾਂ ਜੀ ਜਹਾਜ਼ ਰਾਹੀਂ।
ਠੀਕ ਹੈ ਜੀ।
ਬੜੇ ਸ਼ੁਕਰਗੁਜ਼ਾਰ ਹਾਂ ਮੁੱਖ ਮੰਤਰੀ ਸਾਹਿਬ ਦੇ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਬਹੁਤ ਸ਼ੁਕਰਗੁਜ਼ਾਰ ਹਾਂ। ਇੰਨੇ ਵਧੀਆ ਪ੍ਰਬੰਧ ਅੱਜ ਤੱਕ ਅਸੀਂ ਸੱਠ ਸਾਲ ਉਮਰ ਹੋ ਗਈ ਆ, ਅੱਜ ਤੱਕ ਕਦੇ ਵੇਖਿਆ ਨਹੀਂ ਸੀ ਇਹੋ ਜਿਹਾ ਪ੍ਰੋਗਰਾਮ ਜਿੰਨਾ ਕੁਛ ਮੁੱਖ ਮੰਤਰੀ ਨੇ ਕੀਤਾ। ਅਸੀਂ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦੀ ਹਾਂ।
ਹੁਣ ਕਿਸ਼ਤੀ ਤੇ ਕਿਹੜੇ ਗੁਰਦੁਆਰੇ ਤੁਸੀਂ ਦਰਸ਼ਨ ਕਰਕੇ ਆਏ ਜੀ?
ਹੁਣ ਗਊ ਘਾਟ ਸਾਹਿਬ ਦੇ ਕਰਕੇ ਆਏ ਦਰਸ਼ਨ ਅਸੀਂ।
ਕਿੰਨਾ ਸਮਾਂ ਲੱਗਾ ਜੀ ਇੱਥੋਂ?
ਬਸ ਪੰਦਰਾਂ ਵੀਹ ਮਿੰਟ ਚ ਆ ਗਏ ਜੀ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਫਿਰੋਜ਼ਪੁਰ ਤੋਂ ਆਏ ਜੀ, ਪੰਜਾਬ ਫਿਰੋਜ਼ਪੁਰ ਤੋਂ ਜੀ।
ਠੀਕ ਹੈ ਜੀ। ਅ ਕਿੱਥੋਂ ਜੀ?
ਪਟਿਆਲਾ ਸਟੇਟ ਜੀ। ਪਟਿਆਲਾ ਜ਼ਿਲ੍ਹਾ, ਹਾਂਜੀ।
ਪਟਿਆਲਾ ਸਟੇਟ। ਠੀਕ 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 ਹੈ ਜੀ। ਤੇ ਕਦੋਂ ਆਏ ਜੀ ਇੱਥੇ?
ਅਸੀਂ ਚਾਰ ਦਿਨ ਹੋਈ ਆਏ, ਲੰਗਰ ਲੱਗਾ ਜੀ।
ਠੀਕ ਹੈ ਜੀ। ਤੇ ਹੁਣ ਕਿਹੜੇ ਗੁਰਦੁਆਰੇ ਦਰਸ਼ਨ ਕਰਕੇ ਆਏ ਜੀ ਕਿਸ਼ਤੀ ਰਾਹੀਂ?
ਅਸੀਂ ਚਾਰ ਅਸੀਂ ਆਹ ਕੰਗਨ ਘਾਟ ਜੀ ਗਏ, ਆ ਗਏ ਹਾਂ ਮੁੜ ਕੇ ਦੁਬਾਰਾ ਇੱਥੋਂ ਹੀ ਗਏ ਤੇ ਤੇ ਗਾਂਧੀ ਘਾਟ ਤੋਂ ਮੁੜ ਕੇ ਆ ਗਏ ਜੀ।
ਠੀਕ ਹੈ ਜੀ।
ਬੜੀ ਅੱਛੀ ਸਰਕਾਰ ਹੈ, ਜੋ ਸਾਨੂੰ ਐਸਾ ਕਿਸੇ ਨੇ ਦਿਖਾਇਆ ਨਹੀਂ ਅੱਜ ਤੱਕ।
ਹਾਂਜੀ ਹਾਂਜੀ। ਠੀਕ ਹੈ ਜੀ।
साठ साल की उम्र हुई हमारी, कोई किसी ने ऐसी सैर नहीं कराई, फ्री, कोई पैसा नहीं लगता जी।
ਠੀਕ
हम लंगर की सेवा कर रहे हैं, आ, हम बहुत बहुत सरकार के धन्यवाद कर रहे हैं जी।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
हाँ जी।
ਸਰਕਾਰ ਦੇ ਪ੍ਰਬੰਧ ਕਿੱਦਾਂ ਦੇ ਲੱਗੇ ਤੁਹਾਨੂੰ?
ਇੱਥੇ ਜੀ ਵੀਰ ਜੀ ਬਹੁਤ ਵਧੀਆ ਪ੍ਰਬੰਧ ਨੇ ਤੇ ਤੁਸੀਂ ਇਹ ਮੰਨ ਲਓ ਵੀ ਜਿਵੇਂ ਕਿ ਨਹਾਉਣ ਨੂੰ ਗਰਮ ਪਾਣੀ ਔਰ ਲੈਟਰਿੰਗ ਬਾਥਰੂਮ, ਹਰ ਇੱਕ ਚੀਜ਼, ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ ਆ, ਬਹੁਤ ਵਧੀਆ।
बिहार सरकार ने बहुत ही अच्छा प्रोग्राम किया है। यात्रियों के लिए जहाज लगाए हैं, जाने आने के लिए सैर करते हैं, रहने के लिए बहुत अच्छा व्यवस्था किया हुआ है। बहुत ही अच्छा हमारे को लगा। हम पटियाले जिले के डिस्ट्रिक्ट पटियाले से आए हैं, यहाँ दस रोज रहना है, जहाँ तख्त श्री पटना साहब के दर्शन करने के लिए आए हैं। हमारा गुरुद्वारा राड़ा साहब के द्वार से यहाँ लंगर लगाया हुआ है।
ਅਸੀਂ ਜ਼ਿਲ੍ਹਾ ਸੁਜਾਨਪੁਰ ਤੋਂ ਜੀ। ਬਹੁਤ ਅੱਛਾ ਪ੍ਰਬੰਧ ਆ ਸਵਾਰੀ ਦਾ, ਬੱਸਾਂ ਦਾ, ਆਹ ਸੰਗਤ ਨੂੰ ਜਿਹੜੀ ਯਾਤਰਾ ਕਰਾ ਰਹੇ ਆ, ਜਲ ਦੀ ਯਾਤਰਾ, ਇਹ ਵੀ ਬਹੁਤ ਸੰਗਤ ਖੁਸ਼ ਹੈ। ਹੋਰ ਸੜਕਾਂ ਦੀ ਪੂਰੀ ਫੋਰਸ ਦੀ ਬੜੀ ਵਿਵਸਥਾ ਸੋਹਣੀ ਹੈ। ਬਹੁਤ ਹੀ ਖੁਸ਼ ਆ ਸਾਰੀ ਸੰਗਤ। ਸੰਗਤ ਨੂੰ ਬੜਾ ਮਾਣ ਸਤਿਕਾਰ ਮਿਲ ਰਿਹਾ ਬਿਹਾਰ ਦੇ ਵਿੱਚ। ਬਿਹਾਰ 'ਚ ਇੱਕ ਨਵੀਂ ਚੀਜ਼ ਅਸੀਂ ਵੇਖ ਰਹੇ ਹਾਂ।
ਪ੍ਰਬੰਧ ਕਿਵੇਂ ਦਾ ਲੱਗਿਆ ਜੀ?
ਪ੍ਰਬੰਧ ਬੜਾ ਵਧੀਆ ਲੱਗਾ, ਪ੍ਰਬੰਧ ਇੰਤਜ਼ਾਮ ਬੜੇ ਨੇ, ਕੋਈ ਸੰਗਤ ਨੂੰ ਪਰੇਸ਼ਾਨੀ ਨਹੀਂ ਆ ਰਹੀ, ਸੰਗਤ ਬੜੀ ਖੁਸ਼ ਹੈ। ਬਾਗੋ।
कोई धक्का कर सकती आराम से, धक्का ना दे, पीछे से धक्का ना दे।
ये सेवा आप ही लोग के लिए है। पुलिस वाले आग्रह है, देसी देसी आदमी ना भेजे। ਪੰਜਾਬੀਓ ਕਹੀਏ ਲੈ ਲਏ ਓਏ ਪੰਜਾਬੀਓ, ਸਹੀ ਨੂੰ ਉਤਰਾ ਕਿਤੇ ਨਹੀਂ ਚੱਲਿਆ ਜਹਾਜ਼ ਕਿਉਂ ਕਹਿੰਦੇ ਟੇਕ ਕੇ ਮਾਰਦੇ ਜੇ। ਕਮਾਲ ਹੋ ਗਈ, ਸਾਰੇ ਚੜ ਜਿਹੜਾ ਕਿਸੇ ਨਹੀਂ ਰਹਿ ਜਾਣਾ। ਇਹ ਕੰਮ ਨਾ ਕਰੋ ਧੱਕੇ ਮਾਰਨ ਵਾਲਾ। धीरे धीरे आए, कृपया धीरे धीरे आए। ਹੈਲੋ ਬਾਦਸ਼ਾਹ ਜੀ, ਉਹ ਸਾਰੀ ਸੰਗਤ ਨੂੰ ਲੈ ਜਾਓ ਜਹਾਜ਼, ਅੱਗੇ ਪਲੇਨ ਟੁੱਟ ਰਹੀ ਹੈ। ਫੇਰ ਨਾ ਕਹੋ ਐ ਹੋ ਗਿਆ। ਸਾਰਿਆਂ ਨੂੰ ਲੈ ਜਾਓ ਜਹਾਜ਼, ਜਿੰਨੀ ਵੀ ਸੰਗਤ ਖੜੀ ਹੈ। मास्टर मास्टर जी, जहाज खोलिएगा, सभी लोग आ गए हैं।
ਮਾਤਾ ਥੱਲੇ ਬਹਿ ਜਾਓ, ਥੱਲੇ। ਵਾਹਿਗੁਰੂ ਜੀ ਬਹਿ ਜਾਓ। ਮਾਤਾ ਉਹ ਥੱਲੇ ਬਹਿ ਜਾਓ, ਥੱਲੇ। ਜਿੰਨੇ ਵੀ ਖੜੀ ਸੀ ਮਾਤਾ, ਥੱਲੇ ਬਹਿ ਜਾਓ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਆਪਾਂ ਜਲੰਧਰ ਤੋਂ ਆਏ ਆ, ਪੰਜਾਬ ਤੋਂ, ਐਂਡ ਇੱਥੇ ਆ ਕੇ ਬੜਾ ਵਧੀਆ ਲੱਗਦਾ ਪਿਆ ਪਟਨਾ ਸਾਹਿਬ। ਐਂਡ ਔਰ ਇੱਥੇ ਆਪਾਂ ਨੂੰ ਸ਼ਿਪ ਤੇ ਗਾਂਧੀ ਘਾਟ ਲੈ ਕੇ ਜਾ ਰਹੇ I think, and Gandhi Ghat ਨਾ ਅਮ, ਬਹੁਤ ਵਧੀਆ, ਸਾਰਾ ਕੁਝ ਬਹੁਤ ਵਧੀਆ।
ਗੁਰਾਂ ਨੇ ਜਹਾਜ਼ ਬਣਾ ਦਿੱਤਾ ਜੀ।
ਨਾ ਨਾਮ ਕੀ ਤੁਹਾਡਾ?
ਰਣਜੀਤ ਕੌਰ।
ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੇ ਨਾਮ ਕੀ ਤੁਹਾਡਾ?
ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਜੇ, ਡੇਰਾ ਬਾਬਾ ਨਾਨਕ ਤੋਂ।
ਕੀ ਨਾਂ ਕੀ ਤੁਹਾਡਾ?
ਦਲਬੀਰ ਕੌਰ।
ਇਹ ਕਦੋਂ ਆਏ ਜੀ ਇੱਥੇ ਪਟਨਾ ਸਾਹਿਬ?
ਪਟਨਾ ਸਾਹਿਬ ਅਸੀਂ ਸੋਲਾਂ ਤਰੀਕ ਦੇ ਆਏ ਹਾਂ। ਉੱਥੋਂ ਸੋਲਾਂ ਤਰੀਕ ਤੋਂ ਚਾਲੇ ਪਏ ਹਾਂ ਤੇ ਇੰਨੇ ਦਿਨ ਹੋ ਗਏ ਜੇ ਆਇਆਂ ਨੂੰ।
ਇਹ ਜਥੇ ਜਥੇ ਦੇ ਨਾਲ ਆਏ ਸੀ ਜਾਂ ਪਰਿਵਾਰ?
ਹਾਂਜੀ, ਬਾਬਾ ਜੀ ਭੂਰੀ ਵਾਲਿਆਂ ਦੇ ਨਾਲ ਆਏ ਹਾਂ।
ਠੀਕ ਹੈ ਜੀ।
ਹਾਂਜੀ, ਗੱਡੀਆਂ ਤੇ ਆਏ ਹਾਂ।
ਤੇ ਕਿਵੇਂ ਦੇ ਲੱਗਾ ਜੀ ਇੱਥੇ ਆ ਕੇ ਤੁਹਾਨੂੰ?
ਬਹੁਤ ਹੀ ਦਿਲ ਬਹੁਤ ਲੱਗਾ ਜੇ।
ਠੀਕ ਹੈ ਜੀ।
ਹਾਂਜੀ।
ਮਤਲਬ ਇਸ ਤਰ੍ਹਾਂ ਦਾ ਕਦੀ ਪਹਿਲਾਂ ਨਜ਼ਾਰਾ ਦੇਖਿਆ ਕਿਤੇ?
ਨਹੀਂ ਜੀ, ਇਸੇ ਕਰਕੇ ਸਿਮਰਨਾ ਚੱਲਣ ਡਿਆ ਜੇ ਖੁਸ਼ੀ ਨਾਲ ਹੀ।
ਠੀਕ ਠੀਕ ਠੀਕ।
ਹਾਂਜੀ।
ਤੇ ਹੁਣ ਜਿੱਦਾਂ ਸ਼ਿਪ ਦੇ ਵਿੱਚ ਕਿਹੜੀ ਜਗ੍ਹਾ ਜਾ ਰਹੇ ਹੋ ਤੁਸੀਂ ਦਰਸ਼ਨ ਕਰਨ?
ਹੁਣ ਹਾਂਡੀ ਸਾਹਿਬ ਜਾ ਰਹੇ।
ਹਾਂਡੀ ਸਾਹਿਬ ਜਾ ਰਹੇ ਹੋ।
ਹਾਂਜੀ।
ਕਿਵੇਂ ਦਾ ਲੱਗਾ ਜੀ ਇਹ ਅਲੌਕਿਕ ਦ੍ਰਿਸ਼ ਦੇਖ ਕੇ?
ਬਹੁਤ ਅੱਛਾ।
ਠੀਕ ਹੈ।
ਗੁਰੂ ਗੋਬਿੰਦ ਸਿੰਘ ਦਾ ਪਵਿੱਤਰ ਜਗ੍ਹਾ ਤੇ ਸਾਨੂੰ ਤੁਸੀਂ ਨਾਮ ਦੇ ਜਹਾਜ਼ ਤੇ ਚੜਾਇਆ ਵਾ, ਬਹੁਤ ਖੁਸ਼ੀ ਆ। ਕਦੇ ਬੋਲਦੇ ਹੁੰਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੁਤਰੇ ਪਾਰ, ਤੇ ਅੱਜ ਸਾਨੂੰ ਸਾਰਿਆਂ ਗੁਰਸਿੱਖਾਂ ਭਾਈਆਂ ਭੈਣਾਂ ਨੂੰ ਤੁਸੀਂ ਬਹੁਤ ਪ੍ਰੇਮ ਦੇ ਨਾਲ ਨਾਮ ਜਪਾਉਣ ਡਏ ਜੇ ਚੜ੍ਹਦੀ ਕਲਾ ਵਿੱਚ।
ਹਾਂਜੀ। ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਕਰਦੀ ਐ, ਜਿੱਥੇ ਬੈਠ ਕੇ ਕਲਗੀਆਂ
पंजाब से अजीत।
ਉਹ ਧਰਤੀ ਧੰਨ ਧੰਨ ਕਰਦੀ ਐ, ਉਹ ਧਰਤੀ ਧੰਨ ਧੰਨ ਕਰਦੀ ਐ।
हाँ जी, हाँ जी। बहुत ज़्यादा बढ़िया, पंजाब से भी ज़्यादा बढ़िया।
ਜਿੱਥੇ ਬੈਠ ਕੇ ਕਲਗੀਆਂ ਵਾਲੇ ਜੀ, ਜਿੱਥੇ ਬੈਠ ਕੇ ਬਾਜਾਂ ਵਾਲੇ ਜੀ,
पंजाब सरकार ने भी इस तरह काम नहीं किया। सारे पास किस किस चीज की कहीं अच्छा नहीं है, सारा अच्छा व्यवस्था किया। हर।
ਮੇਰੀ ਬੰਦਨਾ ਹੈ ਗੁਰੂ ਗੋਬਿੰਦ ਸਿੰਘ ਆਏ। ਜਨਮ ਗੁਰਾਂ ਦਾ, ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਜਨਮ ਗੁਰਾਂ ਦਾ ਪਟਨ ਸਾਹਿਬ ਦਾ। ਅਨੰਦਪੁਰ ਡੇਰੇ ਲਾਏ ਜੀ, ਅਨੰਦਪੁਰ ਡੇਰੇ ਲਾਏ। ਅਰੇ ਪੈਂਦੇ ਚੱਕਰਾਂ ਦੇ ਗੁਰੂ ਗੋਬਿੰਦ ਸਿੰਘ ਆਏ, ਗੁਰੂ ਗੋਬਿੰਦ ਸਿੰਘ।
ਸਾਡਾ ਹਾਲ ਮਰੀਜ਼ਾਂ ਦਾ ਕਹਿਣਾ ਜੀ ਮਿੱਤਰ ਪਿਆਰੇ ਨੂੰ, ਸਾਡਾ ਹਾਲ ਮਰੀਜ਼ਾਂ ਦਾ ਕਹਿਣਾ ਜੀ ਮਿੱਤਰ ਪਿਆਰੇ। ਬੋਲੇ ਸੋ ਨਿਹਾਲ।